ਸ਼੍ਰੀ ਰਾਮ। ਬੋਲੇ ਸੋ ਨਿਹਾਲ। ਤੁਸੀਂ ਅੱਜ ਦੇਖ ਰਹੇ ਹੋ, ਵੰਦੇ ਮਾਤਰਮ ਦਲ ਪਟਿਆਲਾ ਪੰਜਾਬ ਦੀ ਟੀਮ ਵੱਲੋਂ ਅੱਜ ਹਰ ਵਰਗ ਨੂੰ ਸਨੌਰ ਏਰੀਆ ਦੇ ਵਿੱਚ ਮਦਦ ਪਹੁੰਚਾਈ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ, ਗਊਆਂ ਵਾਸਤੇ ਹਰਾ ਚਾਰਾ, ਕੁੱਤਿਆਂ ਵਾਸਤੇ ਬੰਦ, ਬ੍ਰੈਡ, ਦੁੱਧ ਤੇ ਇਨਸਾਨਾਂ ਵਾਸਤੇ ਜਿਹੜਾ ਹੈ ਰੋਟੀ ਦੇ ਪੈਕਟ ਬਣਾ ਕੇ ਲੈ ਕੇ ਜਾ ਰਹੇ ਹਾਂ। ਬ੍ਰੈਡ, ਦੁੱਧ, ਰਸ ਤੇ ਪਾਣੀ ਦੀ ਬੋਤਲਾਂ, ਇਹ ਸਾਰੀ ਸਮੱਗਰੀ ਜਿਹੜੀ ਹੈ ਵੰਦੇ ਮਾਤਰਮ ਦਲ ਦੀ ਟੀਮ ਪ੍ਰਧਾਨ ਅਨੁਰਾਗ ਸ਼ਰਮਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਸਨੌਰ ਦੇ ਏਰੀਆ ਦੇ ਵਿੱਚ, ਪਿੰਡਾਂ ਦੇ ਵਿੱਚ ਅੱਜ ਵੰਦੇ ਮਾਤਰਮ ਦਲ ਦੇ ਪੂਰੇ ਵਲੰਟੀਅਰ ਜਿਹੜੇ ਹੈ ਅੱਜ ਸਾਰੀ ਸੇਵਾ ਕਰਨ ਜਾ ਰਹੇ ਹੈ। ਜੈ ਸ਼੍ਰੀ ਰਾਮ।